ਹਾਂਜੀ, welcome ਸਭ ਦਾ ਆਪਣੇ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਲਓ ਵੀ, 8:30 ਦਾ ਟਾਈਮ ਹੋ ਗਿਆ। ਬੱਚੇ ਆਪਾਂ ਛੋਟੇ ਛਤਰੀਆਂ ਤੇ ਬਿਠਾ ਤੇ, 10-10 ml ਨਿੱਘਾ ਪਾਣੀ ਦੇ ਕੇ। ਵੱਡਿਆਂ ਚੋਂ ਤਿੰਨ ਬੱਚੇ ਆਹ ਉੱਡਦੇ ਆ, ਤਿੰਨ ਆਹ ਚਲੇ ਗਏ ਤੇ ਬਾਕੀ ਛੇ ਸੱਤ ਕੁ ਉਹ ਵੀ ਤੁਹਾਨੂੰ ਦਿਖਾਉਣਾ, ਇੱਥੇ ਕਿਤੇ ਫਿਰਦੇ ਨੇ। ਉਹ ਫਿਰਦੇ ਆ, ਦੋ, ਚਾਰ, ਛੇ ਇਹ ਫਿਰਦੇ ਆ, ਤਿੰਨ ਉਹ ਫਿਰਦੇ ਆ, ਨੌ ਬੱਚੇ ਇਹ ਹੋ ਗਏ। ਇਹ ਵੀ ਆਪਾਂ ਅੱਜ ਉਡਾ ਤੇ ਤੇ ਇਹਨਾਂ ਨੂੰ ਇੱਥੇ ਬਿਠਾ ਤਾ। ਹੁਣ ਆਪਾਂ ਲੱਗੇ ਆਂ ਖੁੱਡੇ ਪਾਉਣ। ਅੱਜ ਲੇਬਰ ਕੋਈ ਮਿਲੀ ਨਹੀਂ ਤੇ ਲੇਬਰ ਵਾਲਾ ਆਪਾਂ ਆਪ ਹੀ ਬਣ ਜਾਣਾ ਮਿਸਤਰੀ ਦੇ ਨਾਲ। ਉਹ ਉੱਥੇ ਖੁੱਡੇ ਪਾਉਣੇ ਆ, ਬਾਲੇ ਬੂਲੇ ਚੱਕ ਤੇ। ਆਹ ਇੱਟਾਂ ਕੁਛ ਕੁ ਲਿਆਂਦੀਆਂ, ਇੱਟਾਂ ਆਹ ਥੱਲੇ ਲੈ ਜਾਣੀਆਂ ਨੇ। ਉਹ ਆ ਗਿਆ ਮਿਸਤਰੀ ਕਹਿੰਦੇ। ਬਸ ਚੱਲਦੇ ਆ ਥੱਲੇ ਕਾ, ਹੁਣ ਰੇਤਾ ਚਾੜ੍ਹ ਲਈਏ ਤਾਂ ਕੇਰਾਂ। ਇਹਨਾਂ ਨੂੰ ਇੱਥੇ ਬੈਠੇ ਰਹਿਣ ਦੇ, ਥੱਲੇ ਥੱਲੇ ਖੜ੍ਹਿਆਂ ਦੀ ਆਪਣੀ ਨਿਗਾਹ ਰਹੂਗੀ, ਆਪਾਂ ਘਰੇ ਹੀ ਆ ਜਾਣੀ ਕਿ। ਪਾਉਂਦੇ ਆ ਫਿਰ ਖੁੱਡੇ, ਕਰਦੇ ਆ ਮਿਹਨਤ ਅੱਜ। ਚਾੜ੍ਹਦੇ ਆ ਰੇਤਾ, ਸੀਮੈਂਟ ਤੇ ਇੱਟਾਂ। ਚੱਲਦੇ ਆ। ਲਓ ਵੀ, ਪਾਣੀ ਭਰੀ ਜਾਂਦਾ ਡਰੰਮ 'ਚ। ਆਹ ਰੇਤਾ ਵੀ ਰਲਾ ਤਾ, ਉਹ ਇੱਟਾਂ ਲਿਆਂਦੀਆਂ ਇੱਧਰੋਂ, ਇਹ 'ਚ ਲਿਆ, ਇੱਧਰ ਥੋੜ੍ਹੀਆਂ ਜਿਹੀਆਂ ਲਿਆਂਦੀਆਂ। ਹੁਣ ਬਾਲੇ ਤਾਰਦੇ ਆ, ਜਿਵੇਂ ਆਹ ਇੱਕ ਬਾਲਾ, ਇੱਕ ਬਾਲੇ ਜਿੰਨਾ ਇਹ ਚੌੜਾਈ ਖੁੱਡੇ ਦੀ ਤੇ ਲੰਬਾਈ ਆਪਾਂ 8 ਫੁੱਟ ਰੱਖਾਂਗੇ। ਇੱਥੇ ਦੋ ਖੁੱਡੇ ਪਾਉਣੇ ਆ। ਦਿਹਾੜੀਆ ਕੋਈ ਮਿਲਿਆ ਨਹੀਂ, ਅੱਜ ਆਪ ਹੀ ਦਿਹਾੜੀਏ ਬਣ ਗਏ। ਇੱਕ ਨਾਲ ਆਪਾਂ ਰਾਜੂ ਲਾ ਲਿਆ, ਤੀਜਾ ਮਿਸਤਰੀ, ਤਿੰਨ ਜਣੇ ਹੋ ਕੇ ਖੁੱਡੇ ਪਾਉਣੇ ਆ। ਡਰਾਈਵਰ ਨੂੰ ਵੀ ਸੱਦ ਲਿਆ, ਉਹ ਤੋਂ ਵੀ ਕੰਮ ਲਵਾਂਗੇ ਥੋੜ੍ਹਾ ਜਿਹਾ। ਆਹ ਡਰੰਮ ਇੱਕ ਭਰ ਕੇ ਰੱਖ ਲੈਣਾ ਪੂਰਾ। ਆਹ ਰਲਾ ਲਿਆ ਕੇਰਾਂ ਇੱਕ ਬੋਰੀ ਦਾ ਮਸਾਲਾ। ਲਓ ਵੀ, ਸ਼ਤਰੂ ਠੇਕੇਦਾਰ ਲੱਗ ਗਿਆ ਕਹਿੰਦੇ ਮਸਾਲਾ ਛਾਨਣ। ਇੱਧਰ ਡਰੰਮ ਵੀ ਭਰ ਚੱਲਿਆ, ਰਾਜੂ ਵੀ ਮੋਟਰ ਤੋਂ ਸੱਦ ਲਿਆ। ਲਓ ਵੀ, ਖੁੱਡਿਆਂ ਦੀ ਸੈਟਿੰਗ ਹੋ ਗਈ ਕਹਿੰਦੇ, ਤੇ ਕੋਠੇ ਤੇ ਵਜਨ ਨਾ ਪਵੇ, ਅਸੀਂ ਸਰੀਆ ਵੀ ਪਾਤਾ। ਸੀਮੈਂਟ, ਬਜਰੀ, ਇੱਧਰ ਆਏ ਸਰੀਆ ਬੀਮ ਪਾ ਦੇਣਾ ਇੱਕ ਹਿਸਾਬ ਦਾ। ਵੇਖੋ, ਇੰਨੇ ਕੁ ਚੌੜੇ ਖੁੱਡੇ ਆ ਇਹ ਆਪਣੇ, 4.5 ਫੁੱਟ ਚੌੜਾ ਲਾ ਲਓ, 8 ਫੁੱਟ ਲੰਬਾ। ਇਹ ਦੋ ਖੁੱਡੇ ਬਣ ਜਾਣੇ ਆਪਣੇ ਆਏ ਪੂਰੇ ਵਧੀਆ। 4.5 ਕੁ ਫੁੱਟ ਚੌੜਾ ਲਾ ਲਓ, ਇੱਕ ਪਾਸੇ 5 ਫੁੱਟ ਬਾਲੇ ਪਾਉਣੇ ਆ, 5 ਫੁੱਟ ਚੌੜੇ, ਇੱਕ ਪਾਸੇ ਪਾਉਣੇ 4.5 ਫੁੱਟ ਚੌੜਾ ਬਾਲਾ। ਓਕੇ ਦੀ ਰਿਪੋਰਟ ਬਣ ਜਾਣਾ ਆਪਣਾ। ਲਓ ਵੀ, ਇੱਕ ਕੰਧ ਕਹਿੰਦੇ ਅੱਧੀ ਕੁ ਹੋ ਗਈ ਤੇ ਆਹ ਰੋਸ਼ਨਦਾਨ ਲਾਵਾਂਗੇ ਆਪਾਂ ਪਰਲੀ ਕੰਧ 'ਚ। ਇਹ ਰੋਸ਼ਨਦਾਨ ਤੇ ਬਾਅਦ ਚੋਂ ਆਹ ਬਰੀਕ ਜਾਲੀ ਲਿਆ ਕੇ ਜੋਧਾਂ ਤੋਂ ਉਹ ਲਾਵਾਂਗੇ, ਕਿਉਂਕਿ ਇਹਦੇ ਵਿੱਚ ਦੀ ਬਿੱਲੀ ਪੰਜਾ ਪੁੰਜਾ ਫੜ ਸਕਦੀ ਆ। ਬਿੱਲੀ ਇੱਕ ਵਾਰ ਆਪਣੇ ਕਬੂਤਰ ਦਾ ਮੋਢਾ ਵੀ ਫੜ ਕੇ ਲੈ ਗਈ ਸੀ। ਇਸ ਗੱਲ ਤੇ ਪਹਿਲਾਂ ਹੀ ਬਚਾਅ ਰੱਖਣਾ ਆਪਾਂ। ਤੇ ਇਹਦੇ ਉੱਤੇ ਜਾਲੀ ਲਿਆਵਾਂਗੇ, ਜਾਲੀ ਲਾਵਾਂਗੇ ਇੱਥੇ ਲਿਆ ਕੇ। ਇੱਥੇ ਵਿਚਾਲੇ ਇੱਕ ਲੰਬਾ ਰੋਸ਼ਨਦਾਨ ਲਾਵਾਂਗੇ ਤੇ ਇੱਧਰਲੀ ਕੰਧ ਤੇ ਇਹੋ ਜਿਹਾ ਹੀ ਇੱਕ ਰੋਸ਼ਨਦਾਨ ਹੋਰ ਪਿਆ, ਉਹ ਲਾਵਾਂਗੇ। ਪੂਰੀ ਤਿਆਰੀ ਕਰਾਂਗੇ, ਪੂਰੀ ਇੱਕ ਨੰਬਰ। ਇੱਥੇ ਹੁਣ ਇਸ ਤੋਂ ਬਾਅਦ ਇੱਕ ਟਾਕੀ ਆ ਜਾਣੀ ਆ, ਟਾਕੀ ਦੇ ਉੱਤੇ ਰੋਸ਼ਨਦਾਨ ਹੋ ਜਾਣੇ ਆ ਦੋ ਛੋਟੇ ਛੋਟੇ। ਪੂਰਾ ਕੰਮ ਇੱਕ ਨੰਬਰ ਬਣਾਵਾਂਗੇ ਗੱਲਬਾਤ। ਇੱਧਰ ਰਾਜੂ ਇੱਟਾਂ ਲਾਈ ਜਾਂਦਾ, ਇੱਧਰ ਆਪਾਂ ਮਿਸਤਰੀ ਨੂੰ ਸਮਾਨ ਪੂਰਾ ਕਰੀ ਜਾਂਦੇ ਆ। ਇੱਧਰ ਆਪਣੇ ਆ ਬੱਚੇ ਵੀ ਆ ਗਏ, ਦੋ, ਚਾਰ, ਪੰਜ ਤੇ ਨੌ ਉਡਾਏ ਫਿਰ, ਤਿੰਨ ਪਾਸੇ ਫਿਰਦੇ ਆ, ਆਹ ਪੰਜ ਇੱਧਰ ਫਿਰਦੇ ਆ।
ਇੱਧਰ ਕੰਮ ਚੱਲੀ ਜਾਂਦਾ, ਹੁਣ ਲਾਵਾਂਗੇ ਰੋਸ਼ਨਦਾਨ। ਰੋਸ਼ਨਦਾਨ ਲਾਉਣੇ ਆ ਬਸ ਹੁਣ। ਉਹ ਆ ਗਏ ਪੰਜ ਬੱਚੇ, ਤਿੰਨ ਹੋਰ ਪਾਸੇ ਫਿਰਦੇ, ਇੱਕ ਤਾਂ ਆ ਗਿਆ, ਛੇਵਾਂ, ਛੇ ਹੋ ਗਏ, ਆਹ ਆ ਗਏ ਬਾਕੀ 7, 8, 9, ਤਿੰਨ ਆਹ ਆ ਗਏ। ਇਹਨਾਂ ਤੇ ਵੀ ਪੂਰੀ ਨਿਗਾਹ ਨਾਲ ਨਾਲ ਵੀ ਲਗੜ ਨਾ ਫੜ ਕੇ ਲੈ ਜਾਵੇ, ਤੇ ਨਾਲ ਨਾਲ ਖੁੱਡਿਆਂ ਦਾ ਕੰਮ ਚੱਲੀ ਜਾਂਦਾ। ਆਹ ਆ ਗਏ ਸਾਰੇ ਬੱਚੇ, ਹੁਣ ਇਕੱਠੇ ਹੋ ਗਏ। 2, 4, 5 ਤੇ 6, ਆਹ 3, 7, 8, 9। ਇੱਧਰ ਇੱਕ ਕੰਧ ਕਹਿੰਦੇ ਅੱਧੀ ਤੋਂ ਵੱਧ ਹੋ ਗਈ, ਇਹਦੇ ਚਾਰ ਪੰਜ ਰਤੇ ਹੋਰ ਲਾਵਾਂਗੇ। ਬਾ ਇੱਕ ਬੰਦਾ ਖੜਦਾ ਹੋ ਜੇ ਵਿੱਚ, ਉਨੀ ਕੁ ਇਹਦੀ ਹਾਈਟ ਕਰਾਂਗੇ ਆਪਾਂ। ਆਹ ਮਗਰਲੀ ਕੰਧ ਤੇ ਆ ਗਏ ਹੁਣ ਆਪਣਾ ਕੰਮ। ਤੇ ਇੱਧਰ ਬੱਚੇ ਵੀ ਉੱਡੀ ਜਾਂਦੇ, ਇੱਕ ਬੱਚਾ ਮੈਨੂੰ ਲੱਗਦਾ ਬਹਿ ਗਿਆ, ਬਾਕੀ ਸਾਰੇ ਆ ਆ ਗਏ। 2, 4, 6, 8, 9, ਇੱਕ ਬਹਿ ਗਿਆ ਯਾਨੀ ਕਿ ਨੌਵਾਂ ਬਹਿ ਗਿਆ, ਅੱਠ ਫਿਰਦੇ ਆ। ਨਾਲ ਦੀ ਨਾਲ ਬੱਚਿਆਂ ਤੇ ਨਿਗਾਹ। ਰਾਜੂ ਇੱਟਾਂ ਪੂਰੀਆਂ ਕਰੀ ਜਾਂਦਾ। ਇੱਧਰ ਆਪਾਂ ਸਮਾਨ ਮਿਸਤਰੀ ਨੂੰ ਮੁੱਕਣੇ ਨਹੀਂ ਦਿੰਦੇ। ਆ ਇੱਟਾਂ ਰੱਖਤੀਆਂ, ਨਾਲ ਦੀ ਨਾਲ ਸੀਮਟ ਰੱਖੀ ਜਾਣਾ ਇੱਧਰੋਂ ਚੱਕ ਚੱਕ। ਬੱਚਿਆਂ ਤੇ ਵੀ ਫੁੱਲ ਨਿਗਾਹ ਵਾ। ਆਹ ਸਾਰੇ ਬੱਚੇ ਆਹ ਤਾਂ ਦੁਬਾਰੇ ਉੱਤੇ ਜਾਣਗੇ ਹੁਣ। ਇੱਕ ਬਹਿ ਗਿਆ ਜਿਹੜਾ ਬਹਿਣਾ ਸੀਗਾ, ਆਹ ਤਾਂ ਦੁਬਾਰੇ ਜਾਣਗੇ ਤਾਂ। ਆਇਆ ਬਹਿਣ ਸੀਗਾ ਘੰਡ ਤੇ ਬਗਲ ਵਾਲਾ, ਇੱਕ ਉਹ ਰੱਤਾ ਬਹਿ ਗਿਆ ਕੱਛ ਕਾਂਤ ਵਾਲਾ। ਮਗਰੀ ਹਰੇ ਟੂਸੇ ਲਾਲ ਟੂਸੇ ਵਾਲਾ ਆ ਗਿਆ ਜਿਹੜਾ ਗੁਰਦੁਆਰੇ ਜਾਂਦਾ ਸੀਗਾ, ਅੱਜ ਨਹੀਂ ਜਾਂਦਾ। ਉਦੇ ਠੰਡਾ, ਉਦੇ ਇਹ ਥੋੜਾ ਬਿਮਾਰ ਸੀ, ਇਹਨੂੰ 2 ਦਿਨ ਹੋ ਗਏ ਮੈਡੀਸਨ ਸੀਗੀ ਚੱਲਦੀ, ਹੁਣ ਜਮਾ ਸੈੱਟ ਆ, ਹੁਣ ਨਾਲ ਬੈਠੂ ਇਹਨਾਂ ਦੇ। ਦੋ ਬੱਚੇ ਬਹਿ ਗਏ ਹੁਣ, ਹੁਣ ਰਹਿ ਗਏ ਸੱਤ ਬੱਚੇ, ਨੌ ਉਡਾਏ ਸੀ। ਲਓ ਵੀ ਇੱਥੇ ਜਿਹੜੀਆਂ ਇੱਟਾਂ ਪਈਆਂ ਸਾਰੀਆਂ ਥੱਲੇ ਲਾ ਲਈਆਂ, ਇੰਨੀਆਂ ਕੁ ਰਹਿ ਗਈਆਂ, ਇਹ ਵੀ ਆਪਾਂ ਲਾ ਦੇਣੀਆਂ। ਅੱਜ ਪੂਰਾ ਜ਼ੋਰ ਲੱਗ ਰਿਹਾ। ਆਹ ਕੁਛ ਕੁ ਬੱਚੇ ਬਹਿ ਗਏ ਬਾਈ, ਤੇ ਦੋ ਮੈਂ ਇੱਥੇ ਫਿਰਦੇ ਦੇਖੇ, ਇੱਕ ਕੱਲੇ ਡੰਡੇ ਵਾਲਾ ਤੇ ਇੱਕ ਪੁਰਾਣਾ ਗਿੱਝਿਆ ਹੋਇਆ। ਖੁੱਡਾ ਆਪਣਾ ਇੱਥੇ ਤੱਕ ਆ ਗਿਆ, ਇੰਨਾ ਕੁ ਖੁੱਡਾ ਪੈ ਚੁੱਕਿਆ ਆਪਣਾ। ਉਹ ਰੋਸ਼ਨਦਾਨ ਦੇ ਇੱਕਰ ਆਹ ਸਿਰੇ ਵਾਲੀ ਕੰਧ ਚੱਕ ਦੇਣੀ ਆ ਤੇ ਆਪਾਂ ਉਹ ਥੱਲੇ ਸਰੀਏ ਪਾਇਆ, ਇੱਥੇ ਹੁਣ ਬਜਰੀ ਰਲਾਈ ਪਈ ਆ, ਉਹ ਦੇਖੋ, ਇਹ ਪਾ ਦੇਣੀ ਆ। ਇਦੂੰ ਬਾਅਦ ਇੱਟਾਂ ਨਵੀਆਂ ਲਾਵਾਂਗੇ, ਆਹ ਮੁੱਕ ਗਈਆਂ ਜਦੋਂ, ਤੇ ਨਵੀਆਂ ਇੱਟਾਂ ਵੀ ਆਈਆਂ ਪਈਆਂ, ਉਹ ਲਾਵਾਂਗੇ। ਆਹ ਬੱਚੇ ਆ ਬੈਠੇ ਫਿਰਦੇ ਵੀ ਇੱਥੇ ਕਿ ਤੁਹਾਨੂੰ ਦਿਖਾਉਣਾ ਮੈਂ, ਦੋ ਤਾਂ ਮੈਂ ਦੇਖ ਲਏ ਫਿਰਦੇ, ਬੈਠੇ ਕਿੰਨੇ ਆ ਨਹੀਂ ਮੈਨੂੰ ਪਤਾ, ਚਾਰ ਦੀਂਹਦੇ ਆ ਇੱਥੋਂ ਤਾਂ ਬੈਠੇ। ਤੇ ਛਤਰੀ ਹਿਲਾਉਣੀ ਪਊ ਮਾੜੀ, ਫੇਰ ਗਿਣਨੇ ਪੈਣੇ ਆ। ਆਹ ਆ ਗਏ ਦੋ ਬੱਚੇ, ਦੋ ਸ਼ਾਇਦ, ਇੱਕ ਤਾਂ ਹੋਰ ਫਿਰਦਾ ਹੋਊ ਜੇ ਫਿਰਦਾ ਹੋਇਆ, ਨਹੀਂ ਤਾਂ ਫਿਰ ਇਹੀ ਦੋ ਉੱਡ ਰਹੇ ਆ। ਅੱਜ ਫੁੱਲ ਇੰਜਣ ਤੇ ਹੋਇਆ ਹੋਇਆ ਕੰਮ ਲੱਗਦਾ, ਟਰਬੋ ਲਵਾਉਣੀ ਪੈਣੀ ਆ। ਹੁਣ ਹੋ ਗਈ ਬੱਸ, ਸ਼ਾਮ ਦੇ 4:30, 5 ਹੋ ਗਏ। ਤੇ ਆਹ ਰੇੜੇ ਨਾਲ 20-20, 15-15 ਜਿੰਨੀਆਂ ਇਹਦੇ ਇੱਟਾਂ ਰੱਖੀਆਂ ਜਾਂਦੀਆਂ ਉਹ ਲੈ ਕੇ, ਉਹ ਦੇਖੋ ਕੋਠੇ ਤੇ ਚਾੜ੍ਹੀ ਜਾਂਦੇ ਨਵੀਆਂ ਇੱਟਾਂ, ਪੁਰਾਣੀਆਂ ਤਾਂ ਮੁੱਕ ਗਈਆਂ। ਛੇ ਬੱਚੇ ਵੀ ਤਾੜ ਤੇ, ਤੇ ਤਿੰਨ ਫਿਰਦੇ ਆ, ਉਹ ਵੀ ਮੈਂ ਤੁਹਾਨੂੰ ਦਿਖਾਉਣਾ, ਇੱਥੇ ਆ ਗਏ। ਅੱਜ ਫੁੱਲ ਇੰਜਣ ਹੋਇਆ ਹੋਇਆ ਕਹਿੰਦੇ। ਡਰਾਈਵਰ ਵੀ ਨਾਲ ਲਾ ਲਿਆ ਆਪਾਂ, ਜੋਤ ਵੀ ਨਾਲ ਲਾ ਲਿਆ, ਦੇਵ ਵੀ ਨਾਲ ਲਾ ਲਿਆ। ਲੇਬਰ ਮਿਲੀ ਨਹੀਂ, ਲੇਬਰ ਬਣ ਗਏ। ਉਹ ਜਾਂਦਾ ਠੇਕੇਦਾਰ ਮਿਸਤਰੀ, ਦੋ ਦੋ ਪਾਸੇ ਕੰਮ ਸਾਂਭਦਾ, ਇੱਧਰ ਕੋਠੀ ਦਾ ਵੀ ਸਾਂਭ ਰਿਹਾ, ਅੱਜ ਖੁੱਡੇ ਵੀ ਪਾ ਰਿਹਾ। ਇੱਟਾਂ ਦਾ ਰੇੜਾ ਭਰ ਲਿਆ, ਬੱਚੇ ਦਿਖਾ ਦੇ ਆ ਪਿੱਛੇ ਤੇਰੇ, ਬੱਚੇ ਵੀ ਫਿਰਦੇ ਆ, ਤਿੰਨ ਰਹਿ ਗਏ ਬਸ।
ਐਂ ਕਹਿੰਦੇ ਮੁੰਡਾ ਫੁੱਲ ਖੁੱਡੇ ਫੁੱਲ ਚੱਲਦੇ ਆਪਣੇ।
ਉੱਪਰ ਦਿਖਾ ਦੇ ਕਿੱਥੇ ਕਿੱਥੇ ਚੱਲਿਆ ਖੁੱਡਿਆਂ ਦਾ ਕੰਮ।
ਖੁੱਡੇ ਦਾ ਕੰਮ ਵੀ ਦਿਖਾ ਦੇ ਕਿੰਨਾ ਕੁ ਚਲਿਆ ਗਿਆ।
ਬੋਰ ਪਤਾ ਨਹੀਂ ਲੱਗਣਾ।
ਅੱਧ ਤੋਂ ਪਹੁੰਚ ਗਏ ਖੁੱਡੇ ਦਾ ਕੰਮ ਹੁਣ।
ਆ ਜਾ ਓਏ।
ਤੇ ਇੱਥੇ ਇੱਟਾਂ ਨੂੰ ਪਾਣੀ, ਐਂ ਕਹਿੰਦੇ ਲਗੜ ਫੜਨ ਵਾਲਾ ਕੀ ਕਰਦਾ, ਇੱਟਾਂ ਢਾਈ ਜਾਂਦਾ ਅੱਜ। ਤੇ ਖੁੱਡਾ ਉਧਰ ਸਹਿ ਪਾਣੀ ਲਾਈ ਜਾਵੇ। ਤੇ ਖੁੱਡੇ ਸ਼ਾਟ ਦੋ
ਇੱਟਾਂ ਇਹਦਾ ਨਹੀਂ ਹੋਣੀ ਆ, ਉਦਾਂ ਦਾ ਵੀ ਕਰਦੇ ਕੀ ਆ ਇਹ।
ਚੱਕ। ਹਾਂਜੀ, ਹੁਣ ਕਹਿੰਦੇ ਪੁਰਾਣੀਆਂ ਸਾਰੀਆਂ ਲੱਗ ਗਈਆਂ, ਨਵੀਆਂ ਲਾਉਣ ਲੱਗ ਗਏ। ਇੱਟਾਂ ਲਾਉਂਦੇ ਆ। ਹੋ ਗਿਆ ਸੀ ਕਾਂਡ,
ਤੂੰ ਮੇਰੇ ਵੱਲ ਧਿਆਨ ਰੱਖਣਾ, ਮੇਰੇ ਹੱਥਾਂ ਤੇ ਦੋ ਆ, ਮੈਂ ਤਾਂ ਇੱਕ ਇੱਕ ਮਾਰਨੀ ਆ। ਮੂੰਹ ਕੋਲ ਦੀ ਲੰਘੇ ਇਹਨੂੰ, ਤਾਂ ਹੀ ਮੈਂ ਹੈੱਡ ਸ਼ਾਟ ਗਿਆ ਸੀ।
ਹੋ ਗਿਆ ਸੀ ਕਾਂਡ ਹੁਣ ਸਹਿ ਦਾ। ਜਿਵੇਂ ਪਬਜੀ ਚ ਨਹੀਂ ਹੈੱਡ ਸ਼ਾਟ ਮਾਰਦੇ।
ਲਓ ਵੀ 100 ਇੱਟ ਕਹਿੰਦੇ ਚਾੜਤੀ, 100 ਤੋਂ ਵੱਧ ਹੀ ਚਾੜਤੀ, 120 ਤੀ ਮੈਨੂੰ ਲੱਗਦਾ। ਹਲੇ ਬੱਚੇ ਵੀ ਲਾਉਣ ਵਾਲੇ ਆ, ਬੰਦੇ ਅਸੀਂ ਘਟ ਗਏ। ਦੇਵ ਉਧਰ ਇੱਟਾਂ ਮਿਸਤਰੀ ਨੂੰ ਫੜਾਈ ਜਾਂਦਾ, ਅਸੀਂ ਇੱਟਾਂ ਕੱਲ ਲਈ ਉੱਤੇ ਲੈ ਕੇ ਜਾਈ ਜਾਂਦੇ ਆ। ਤੇ ਨਾਲ ਡੈਡੀ ਵੀ ਲੱਗ ਗਿਆ ਹੁਣ ਤਾਂ ਕਹਿੰਦੇ ਕੰਮ ਲਈ। ਬੱਚੇ ਵੀ ਭੜਕਾਉਣੇ ਆ। 5:13 ਹੋ ਗਏ ਤੇ ਉਹ ਜਾਂਦੇ ਆ ਬੱਚੇ ਪਰੇ ਨੂੰ, ਉਹ ਲੰਘ ਗਏ ਉਧਰ ਨੂੰ। ਚੱਲ ਫਿਰ ਅਸੀਂ ਰੇੜਾ 20 20 20 20 22 22 ਇੱਟਾਂ ਆ ਜਾਂਦੀਆਂ ਆਹ ਰੇੜੇ 'ਚ, ਐਂ ਟਕਾ ਕੇ ਲੈ ਜਾਂਦੇ ਆ। ਆਹ ਤਾਂ ਫੁੱਲ ਲੇਬਰ ਵਾਲਾ ਕੰਮ ਹੋ ਰਿਹਾ ਕਹਿੰਦੇ। ਹੁਣ ਪਤਾ ਲੱਗਿਆ ਵੀ 600 ਦਿਹਾੜੀ ਕਿਉਂ ਮੰਗਦੇ ਆ ਦਿਹਾੜੀਏ, ਹਨਾ? ਇਉਂ ਬੱਸ ਹੁੰਦੀ ਹੁੰਦੀ ਆ। ਬਾ ਖੁੱਡਾ ਜਿੰਨੀ ਹਾਈਟ ਕਰਨੀ ਸੀਗੀ ਮਗਰਲੀ ਕੰਧ ਉਨੀ ਆਪਾਂ ਹਾਈਟ ਕਰਤੀ ਹੁਣ। ਕੱਲ੍ਹ ਨੂੰ ਆ ਗਏ ਬੱਚੇ ਆਪਣੇ, ਤੇ ਖੁੱਡਿਆਂ ਦੀ ਹਾਈਟ ਜਿੰਨੀ ਚਾਹੀਦੀ ਸੀ ਉਨੀ ਕਰਤੀ ਬਸ। ਲਓ ਵੀ ਛਤਰੀ ਵਾਲਾ ਬੰਨ ਲਿਆ ਕਹਿੰਦੇ। 6 ਵੱਜਣ ਚ 12-13 ਮਿੰਟ ਰਹਿ ਗਏ, ਤਿੰਨ ਬੱਚੇ ਆ ਰਹਿ ਗਏ ਤੇ 12-13 ਤਕਾਰੀਆਂ ਮੈਂ ਰੇਤੇ ਦੀਆਂ ਚਾੜਤੀਆਂ। ਉਹ ਲੱਗ ਗਿਆ ਢੇਰ ਕੱਲ ਦਾ ਸਟਾਕ ਇਹ। ਖੁੱਡੇ ਆਪਣੇ ਇੱਥੇ ਪਹੁੰਚ ਗਏ, ਹਾਈਟ ਆਪਣੀ ਜਿੰਨੀ ਚਾਹੀਦੀ ਸੀ ਖੁੱਡਿਆਂ ਦੀ ਉਨੀ ਹੋ ਗਈ। ਇੰਨੀ ਆਪਣੀ ਹਾਈਟ ਆ। ਇਹ ਬਾਅਦ ਦੋ ਰਤੇ ਹੋਰ ਲੱਗ ਜਾਣੇ ਆ ਜਦੋਂ ਬਾਲੇ ਪਾਵਾਂਗੇ। ਬਹੁਤ ਵਧੀਆ ਕੰਮ ਚੱਲ ਰਿਹਾ ਖੁੱਡਿਆਂ ਦਾ, ਓਕੇ ਦੀ ਰਿਪੋਰਟ ਆ। ਇੱਕ ਰੋਸ਼ਨਦਾਨ ਉਹ ਹੋ ਗਿਆ, ਇੱਕ ਲਾਵਾਂਗੇ ਵਿਚਾਲੇ, ਇੱਕ ਲਾਵਾਂਗੇ ਇੱਧਰ ਸਿਰੇ ਤੇ, ਤੇ ਇੱਕ ਲਾਵਾਂਗੇ ਟਾਕੀਆਂ ਦੇ ਉੱਤੇ ਇੱਕ ਇੱਕ। ਕੰਮ ਟੌਪ ਤੇ ਚੱਲ ਰਿਹਾ। ਡਰਾਈਵਰ ਸਾਥ ਦੇ ਰਿਹਾ ਪੂਰਾ, ਨਾਲ ਜੋਧ ਸਾਥ ਦੇ ਰਿਹਾ, ਦੇਵ ਪੂਰਾ ਸਾਥ ਦੇ ਰਿਹਾ, ਡੈਡੀ ਪੂਰਾ ਸਾਥ ਦੇ ਰਿਹਾ, ਮਿਸਤਰੀ ਇੱਧਰ ਰਾਜੂ ਵੀ ਪੂਰਾ ਸਾਥ ਦੇ ਰਿਹਾ ਆਪਣਾ। ਬਾ ਬੱਚੇ ਲਾਉਣ ਲੱਗਿਆ ਹੁਣ, ਤਿੰਨ ਬੱਚੇ ਰਹਿ ਗਏ, ਕਿੱਧਰ ਗਏ? ਹਨੇਰਾ ਹੋ ਚੱਲਿਆ, ਮੁੜ ਕੇ ਬੱਚੇ ਗਮਾ ਚ ਜਾਣੇ ਆ। ਆਹ ਤਿੰਨ ਰਹਿ ਗਏ ਬਸ। 6 ਵਜੇ ਪੂਰਾ ਹਨੇਰਾ ਹੋ ਜਾਣਾ, 10-12 ਮਿੰਟ ਹੀ ਰਹਿ ਗਏ ਬਸ। ਉਹ ਆਉਂਦੇ ਆ ਬੱਚੇ ਕਹਿੰਦੇ, ਆ ਆ ਗਏ। ਇੱਧਰ ਛਤਰੀ ਭੜਕਾਉਣ ਲੱਗ ਗਏ ਆਪਾਂ। ਬਹਿ ਤਾਂ ਇਹਨਾਂ ਨੇ ਬਾਹਲੀ ਛੇਤੀ ਆਣਾ। ਆਇਓ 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 ਆਜੋ ਆਜੋ।
ਤਿੰਨੇ ਬੱਚੇ ਕਹਿੰਦੇ ਬਿਠਾ ਲਏ ਆਪਾਂ, ਤੇ ਆਹ ਵਾ ਤਿੰਨ ਬੱਚੇ ਆਪਣੇ। ਇੱਕ ਤਾਂ ਲਾਲ ਚੀਨਾ ਉੱਡ ਕੇ ਆਇਆ ਵਾ, ਇੱਕ ਆ ਸ਼ਾਹ ਅੱਖਾਂ, ਇੱਕ ਉਹ ਚਿੱਟੀਆਂ ਦਾ। ਆਹ ਤਾਂ ਜਮਾ ਹੀ ਛੋਟਾ ਜਿਹਾ ਵਾ, ਇਹਦਾ ਹਲੇ ਚੀਂ ਚੀਂ ਕਰਦਾ, ਹੱਥ ਲਾਏ ਤੇ ਦਿਨ ਮਾਰ ਗਿਆ ਅੱਜ ਵੀ। ਲਓ ਵੀ ਖੁੱਡਿਆਂ ਦਾ ਕੰਮ ਕਾਫੀ ਕਰਤਾ, ਸਿਰੇ ਵਾਲੀ ਕੰਧ ਇੱਕ ਕਰਤੀ, ਸਾਈਡ ਵਾਲੀ ਸਾਰੀ ਕਰਤੀ, ਬੱਸ ਹੋ ਗਈ। ਕੱਲ ਨੂੰ ਡਰਾਈਵਰ ਕਿੰਨੇ ਵਜੇ ਆਏਗਾ, ਟਾਈਮ ਦੱਸ ਦੇ।
12 ਵਜੇ।
12 ਬੂਰਾਂ ਵਜੇ ਵੀ ਕੋਈ ਨਹੀਂ, 7:30 8 ਵਜੇ ਨੂੰ ਆ ਜੀ।
ਉਹ ਪਹਿਲਾਂ ਠੇਕਾ ਕਰਦੇ ਦਿਹਾੜੀ 'ਚ ਤਾਂ ਬਈ ਆਹੀ ਕੁ ਹੁੰਦਾ ਵਾ। ਉਹ ਗੱਲ।
ਤੇ ਬੱਚਿਆਂ ਨੂੰ ਛੋਲੇ ਦੇਈ ਜਾਂਦੇ ਆ, ਹੱਥ ਲਿਬੜੇ ਪਏ ਆ ਉਵੇਂ ਹੀ, ਰੋਟੀ ਹਲੇ ਖਾਣੀ ਆ, ਬੱਸ ਫੁੱਲ ਹੋ ਗਈ।
ਇੱਧਰ ਉਸਤਾਦ ਜੀ ਦੇਖੋ ਜੀ।
ਕੱਲ ਨੂੰ ਉਸਤਾਦ ਵੀ ਘਰੇ ਆ।
ਹਾਂ।
ਤੇਰਾ ਗੱਲਬਾਤ ਆ, ਤੇਰੀ ਛੁੱਟੀ ਕਰਾ ਦੇਣੀ ਆ ਅਸੀਂ। ਠੀਕ ਆ? ਠੀਕ ਆ, ਬੋਲਦਾ ਨਹੀਂ।
ਦੇ ਬਰਗਰ ਖਾਣਾ, ਦੇਵ ਨੇ ਬਰਗਰ ਖਾਣਾ ਹੀ ਲੱਗਦਾ।
ਕੱਲ ਨੂੰ ਕੰਮ ਕਰੇ ਤੇ ਸ਼ਾਮ ਨੂੰ ਬਰਗਰ ਮਿਲਣਾ।
ਬਾਈ ਸਾਡਾ ਬੰਦਾ ਬਰਗਰਾਂ ਦਾ।
ਕੰਮ ਕੀਤੇ ਤੇ ਬਰਗਰ ਤੈਨੂੰ ਤਾਂ ਨਹੀਂ ਮਿਲਣਾ। ਅੱਜ ਤੂੰ ਅੱਧੀ ਦਿਹਾੜੀ ਤੋਂ ਬਾਅਦ ਚ ਆਇਆ।
ਹਾਂ, ਪੌਣੀ ਦਿਹਾੜੀ ਮਿਲਣੀ।
ਮਿਲੂ ਮਟਰ ਪਨੀਰ।
ਹਾਂ, ਤਾਂ ਵੀ ਤੈਨੂੰ ਦੇਖ ਲਾ, ਨਹੀਂ ਘਰੇ ਤੂੰ ਮੂੰਗੀ ਖਾਣੀ ਸੀ ਘਰੇ। ਹੁਣ ਤੂੰ ਕੈੜਾ ਹੋ ਜਾ ਬਾਈ। ਆਹ ਬੰਦਾ ਸਾਡਾ ਬਰਗਰਾਂ ਦਾ ਬਾਹਲਾ ਸ਼ੌਕੀਨ ਆ। ਕਿੰਨੇ ਖਾ ਲੇਗਾ? 10?
10 ਯਾਰ।
ਨਾ, 10।
ਖਾ ਲੇਗਾ? ਤੇਰੇ ਮੂਹਰੇ ਧਰਦੀ 10 ਕਰਦੀ।
ਲੈ, ਦੋ ਖਾ ਲੈਣੇ ਆ ਬਸ।
ਦੋ?
ਉਹ ਚਾ ਯਾਰ।
ਦੋ ਕੁ ਤੈਨੂੰ।
ਜੇ ਤਿੰਨ ਖਾ ਲਏ, ਮੈਂ ਫ੍ਰੀ, ਤਿੰਨ ਦੇ ਪੈਸੇ ਦੂੰ, ਚੰਗਾ?
ਕਦੋਂ?
ਕੱਲ ਨੂੰ ਜਦੋਂ ਤੇ ਹਾਂ ਹਾਂ।
ਤੂੰ ਤਿੰਨ ਨਾ ਖਾਧੇ ਫਿਰ ਤੂੰ ਬਾਕੀਆਂ ਦੇ ਪੈਸੇ।
ਚੱਲ ਦੋ, ਦੋ, ਦੋ ਬਰਗਰ।
ਫੁੱਲ ਵੱਡੇ।
ਨਹੀਂ, ਇੱਕ, ਦੋ, ਚੱਲ ਹਾਂ।
ਜੇ ਦੋ ਨਾ ਖਾਧੇ ਗਏ ਫੇਰ?
ਹਾਂ, ਖਾਊ, ਪੱਕਾ ਖਾਊ।
ਆ ਹੁਣ ਬਾਈ, ਹੁਣ ਦੱਸੋ ਤੁਸੀਂ ਵੀ ਵੀਡੀਓ ਬਣਾਈਏ ਜੀ ਬਰਗਰ ਦੋ ਖਾਂਦਿਆਂ ਦੀ? ਅਗਰ ਜੀ ਚੱਲ ਕੱਲ ਨੂੰ ਓਏ, ਪਹਿਲਾਂ ਤਾਂ ਬਰਗਰ ਵਾਲੇ ਨਿਬੇੜਦੇ ਆ।
ਬਣਾ ਲਾਂਗੇ।
ਦੁਪਹਿਰੇ। ਨਹੀਂ, ਦੁਪਹਿਰੇ, ਦੁਪਹਿਰੇ।
ਨਹੀਂ, ਦੁਪਹਿਰੇ ਦਾ ਟਾਈਮ ਹੀ ਨਹੀਂ ਲੱਗਣਾ।
ਦੁਪਹਿਰੇ ਜਦੋਂ ਰੋਟੀ ਖਾਵਾਂਗੇ, ਇਹਨੂੰ ਇਹ ਲਈ ਬਰਗਰ।
ਬਾਕੀ ਦੇਖਦੇ ਆ।
ਨਹੀਂ ਨਹੀਂ, ਕੱਲ ਨੂੰ ਸ਼ਾਮ ਨੂੰ।
ਲਿਆ ਤੂੰ ਅਗਲਾ ਬੱਚਾ ਲੈ ਕੇ ਆ। ਬਸ ਚਾਰ ਬੱਚਿਆਂ ਨੂੰ ਛੋਲੇ ਦੇਣ ਜੋਗੇ ਰਹਿ ਗਏ। ਬਾਕੀ ਅੱਜ ਦਾ ਵਲੌਗ ਮਿੱਤਰੋ ਉਰੀ ਐਂਡ ਕਰਦੇ ਆ, ਮਿਲਦੇ ਆ ਨਵੇਂ ਵਲੌਗ ਦੇ ਵਿੱਚ।